ਸੋ ਤੁਸੀਂ ਦੇਖ ਰਹੇ ਹੋ ਕਿ ਅੱਜ ਮਾਂ ਅਨਪੂਰਨਾ ਰਸੋਈ ਖੰਨਾ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਜਿਹੜੀ ਹੈ ਮਾਂ ਅਨਪੂਰਨਾ ਰਸੋਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਸਿਰਫ 15 ਰੁਪਏ ਦੇ ਵਿੱਚ ਭਰਪੂਰ ਖਾਣਾ ਜਿਹੜਾ ਹੈ ਮਿਲੂਗਾ ਜੀ। ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਮਾਂ ਅਨਪੂਰਨਾ ਰਸੋਈ, ਜਿੱਥੇ 15 ਰੁਪਏ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਰਾਸ਼ਨ ਜਿਹੜਾ ਹੈ, ਚਾਵਲ ਹੈ, ਤਿੰਨ ਚਪਾਤੀਆਂ ਔਰ ਸਬਜ਼ੀ। ਮਾਂ ਅਨਪੂਰਨਾ ਰਸੋਈ ਦੀ ਸ਼ੁਰੂਆਤ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਹੋ ਚੁੱਕੀ ਹੈ, ਸਾਡੇ ਹੰਸਰਾਜ ਜੀ ਬਲਾਨੀ ਜੀ ਦੀ ਪ੍ਰਧਾਨਗੀ ਦੇ ਵਿੱਚ। ਸੋ ਤੁਸੀਂ ਦੇਖ ਰਹੇ ਹੋ ਕਿ ਅੱਜ ਜੋ ਮੰਡੀ ਗੋਬਿੰਦਗੜ੍ਹ ਦੇ ਵਿੱਚ ਮਾਂ ਅਨਪੂਰਨਾ ਰਸੋਈ ਵੱਲੋਂ ਆਪਣੀ ਨਵੀਂ ਬ੍ਰਾਂਚ, ਨਵੀਂ ਰਸੋਈ ਮੰਡੀ ਗੋਬਿੰਦਗੜ੍ਹ ਦੇ ਵਿੱਚ ਖੋਲ੍ਹੀ ਗਈ ਹੈ। ਅੱਜ ਪ੍ਰਸ਼ਾਦ ਲੰਗਰ ਜਿਹੜਾ ਹੈ ਫ੍ਰੀ ਵੰਡਿਆ ਜਾ ਰਿਹਾ। ਉਸ ਤੋਂ ਬਾਅਦ 15 ਰੁਪਏ ਦੀ ਥਾਲੀ, ਜਿਹਦੇ ਵਿੱਚ ਭਰਪੂਰ ਖਾਣਾ ਜਿਹੜਾ ਮਿਲਦਾ ਹੈ ਔਰ ਚਾਵਲ, ਸਬਜ਼ੀ। ਮਾਂ ਅਨਪੂਰਨਾ ਰਸੋਈ ਜੋ ਕਿ ਖੰਨੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਅੱਜ ਉਸ ਦੀ ਇੱਕ ਬ੍ਰਾਂਚ ਮੰਡੀ ਗੋਬਿੰਦਗੜ੍ਹ ਦੇ ਵਿੱਚ ਖੁੱਲ੍ਹ ਚੁੱਕੀ ਹੈ, ਜਿੱਥੇ ਦਾਨੀ ਸੱਜਣਾ ਵੱਲੋਂ ਤੁਸੀਂ ਦੇਖ ਰਹੇ ਹੋ ਲੰਗਰ ਜਿਹੜਾ ਹੈ ਅੱਜ ਪਹਿਲੇ ਦਿਨ ਦਾ ਲੰਗਰ ਫ੍ਰੀ ਦਿੱਤਾ ਜਾ ਰਿਹਾ ਹੈ। ਇਸ ਤੋਂ ਬਾਅਦ ਮਾਂ ਅਨਪੂਰਨਾ ਰਸੋਈ ਵੱਲੋਂ ਇੱਕ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਕਿ 15 ਰੁਪਏ ਦੇ ਵਿੱਚ ਤਿੰਨ ਚਪਾਤੀਆਂ, ਚਾਵਲ, ਸਬਜ਼ੀ, ਇਸ ਤੋਂ ਇਲਾਵਾ ਵੀਰਵਾਰ ਨੂੰ ਕੜ੍ਹੀ ਚਾਵਲ ਜਿਹੜੀ ਹੈ ਉਹ ਤਿਆਰ ਹੁੰਦਾ ਹੈ। ਸੋ ਸਿਰਫ 15 ਰੁਪਏ ਦੇ ਵਿੱਚ ਇਹ ਚਪਾਤੀ ਦਿੱਤੀ ਜਾਂਦੀ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ 'ਚ ਜਿਹੜੇ ਹੈ ਇੱਥੇ ਗੋਬਿੰਦਗੜ੍ਹ ਦੇ ਵਿੱਚ ਵੀ ਇਹਦੀ ਸ਼ੁਰੂਆਤ ਚੁੱਕੀ ਹੈ। ਮੇਰੇ ਨਾਲ ਕੁਝ ਦਾਨੀ ਸੱਜਣ ਖੜੇ ਨੇ। ਸਰ, ਕਿਆ ਨਾਮ ਤੁਹਾਡਾ?
ਰਾਜਾ ਰਾਮ ਗੋਇਲ।
ਰਾਜਾ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਸ਼ੁਰੂਆਤ ਹੋਈ ਹੈ ਰਸੋਈ ਦੀ?
ਹਾਂਜੀ, ਹਾਂ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ। ਸਾਡੀ ਧੀਮਾਨ ਫੈਕਟਰੀ ਦੇ ਬਾਹਰ 250 ਰੋਟੀ ਰੋਜ਼ ਵੰਡੀ ਜਾ ਰਹੀ ਹੈ।
ਆਲਰੇਡੀ। ਇਹ ਵੀ ਉਰੇ ਵੀ ਦੋ ਫੈਕਟਰੀਆਂ ਆਪਣੀਆਂ, ਬਹੁਤ ਵਧੀਆ ਕੰਮ ਹੈ।
ਜਿਵੇਂ 15-15 ਰੁਪਏ 'ਚ ਦਿੱਤੀ ਜਾ ਰਹੀ ਹੈ, ਕਿੰਨਾ ਕੁ ਫਾਇਦਾ ਹੁੰਦਾ ਪਬਲਿਕ ਨੂੰ ਇਹਦਾ?
ਪਬਲਿਕ ਨੂੰ ਘੱਟੋ ਘੱਟ 50 ਰੁਪਏ ਦਾ ਸਮਾਨ ਹੈ ਜਿਹੜਾ ਇਹਨਾਂ ਨੂੰ 15 ਰੁਪਏ 'ਚ ਮਿਲ ਰਿਹਾ। ਨਾਲੇ ਲੇਬਰ ਘਰੋਂ ਬਣਾ ਕੇ ਨਹੀਂ ਲਿਆਏਗੀ, ਉਹ ਤਾਜ਼ਾ ਲੈ ਕੇ ਤਾਜ਼ਾ ਖਾਏਗੀ। ਹਾਂ।
ਸੋ ਬਿਲਕੁਲ ਗੱਲ ਰਾਜਾ ਰਾਮ ਨੇ ਸਹੀ ਕਹੀ ਹੈ ਕਿ ਪਹਿਲਾਂ ਵੀ ਰਸੋਈਆਂ ਚੱਲ ਰਹੀਆਂ, ਲੇਕਿਨ ਅੱਜ ਖੰਨੇ ਤੋਂ ਸਾਡੇ ਹੰਸਰਾਜ ਜੀ ਬਰਾਨੀ, ਜਿਹੜੇ ਕਿ ਅਧਿਅਕਸ਼ ਨੇ ਇਸ ਰਸੋਈ ਦੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਗੋਬਿੰਦਗੜ੍ਹ ਦੇ ਵਿੱਚ ਵੀ ਤੁਸੀਂ ਸ਼ੁਰੂਆਤ ਕਰਤੀ ਹੈ ਜੀ?
ਗੋਬਿੰਦਗੜ੍ਹ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਮਾਂ ਅੰਨਪੂਰਨਾ ਰਸੋਈ ਮਾਨਵ ਸੇਵਾ ਵੱਲੋਂ ਖੰਨੇ ਅਸੀਂ ਚਲਾ ਰਹੇ ਹਾਂ, ਉਹਨੂੰ 5 ਸਾਲ ਹੋ ਗਏ ਤਕਰੀਬਨ। ਉਸ ਤੋਂ ਬਾਅਦ ਧੀਮਾਨ ਮਿਲ ਦੇ ਵਿੱਚ ਸ਼ੁਰੂ ਕਰੀ ਸੀਗੀ ਬਾਬੂ ਰਾਜਾ ਰਾਮ ਗੋਇਲ ਜੀ ਦੀ ਰਹਿਨੁਮਾਈ ਦੇ ਨੀਚੇ, ਤੇ ਉਹਨਾਂ ਨੇ ਇੱਕ ਵਾਰੀ ਕਿਹਾ ਵੀ ਇੱਧਰ ਵੀ ਕਰੋ, ਇੱਧਰ ਸਾਡੇ ਮਿੱਲਾਂ ਹੈਗੀਆਂ। ਹਿਮੰਤ ਬੱਤਾ ਜੀ ਨੇ ਕਿਹਾ, ਉਹਨਾਂ ਦੀ ਵਜ੍ਹਾ ਕਰਕੇ ਫਿਰ ਅਸੀਂ ਇੱਥੇ ਹੀ ਕੀਤਾ। ਹਰਨਾਮ ਦਾਸ ਜੀ ਸਾਡੇ ਜਿਹੜੇ ਕਾਵੜ ਸੇਵਾ ਨਾਲ ਸਾਡੇ ਨਾਲ ਹਮੇਸ਼ਾ ਹੀ ਜੁੜੇ ਹੋਏ ਨੇ, ਇਸ ਕਰਕੇ ਇੱਥੇ ਸ਼ੁਰੂ ਕੀਤਾ ਹੈ। ਬੜਾ ਆਨੰਦ ਹੈ, ਜਿਵੇਂ ਲੋਕ ਖੁਸ਼ ਹੋ ਰਹੇ ਨੇ।
ਹਾਂ, ਤੁਸੀਂ ਦੇਖ ਰਹੇ ਹੋ ਕਿ ਪਬਲਿਕ ਵਾਕਈ ਖੁਸ਼ ਹੋ ਰਹੀ ਹੈ ਅੱਜ। ਸਾਡੇ ਨਾਲ ਹਰਨਾਮ ਦਾਸ ਜੀ ਵੀ ਖੜੇ ਨੇ, ਜਿਹੜੇ ਕਿ ਸ਼ਿਵ ਜੀ ਦੇ ਬੜੇ ਭਗਤ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਲੰਗਰ ਗੋਬਿੰਦਗੜ੍ਹ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ?
ਬਸ ਸ਼ੁਰੂ ਹੋ ਚੁੱਕਿਆ ਜੀ ਲੰਗਰ ਅੱਜ। ਠੀਕ ਹੈ, ਬਸ thank you ਜੀ।
ਵਧੀਆ ਲੱਗ ਰਿਹਾ ਹੈ।
ਜੈ ਭੋਲੇਨਾਥ, ਬਹੁਤ ਵਧੀਆ ਲੱਗ ਰਿਹਾ।
ਸੋ ਗੱਲ ਬੱਤਾ ਜੀ ਨਾਲ ਵੀ ਕਰਾਂਗੇ ਕਿ ਬੱਤਾ ਜੀ ਜਿਹੜੇ ਉਹ ਵੀ ਅੱਜ ਸੇਵਾ ਦੇ ਵਿੱਚ ਲੱਗੇ ਹੋਏ ਨੇ, ਸਾਡੇ ਖੰਨੇ ਦੇ ਨੇ ਤੇ ਗੋਬਿੰਦਗੜ੍ਹ ਦੇ ਵਿੱਚ ਇੰਡਸਟਰੀ ਚਲਾਉਂਦੇ ਨੇ। ਪਤਾ ਕਿਵੇਂ ਲੱਗ ਰਿਹਾ ਜਿਹੜੀ ਅੱਜ ਰਸੋਈ ਦੀ ਸ਼ੁਰੂਆਤ ਹੋ ਚੁੱਕੀ ਹੈ?
ਜੈ ਭੋਲੇ ਸ਼ੰਕਰ ਕੀ। ਇਹ ਬਰਾਨੀ ਜੀ ਤੇ ਇਹਨਾਂ ਦੀ ਟੀਮ ਦੁਆਰਾ ਜਿਹੜੀ ਇੱਥੇ ਗੋਬਿੰਦਗੜ੍ਹ ਵਿੱਚ ਸ਼ੁਰੂ ਕੀਤਾ ਗਿਆ ਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਪਹਿਲਾਂ ਇਹ ਖੰਨੇ ਵਿੱਚ ਵੀ ਕਰ ਰਹੇ ਆ ਤੇ ਭਾਦਲਾ ਰੋਡ ਤੇ ਵੀ ਕਰ ਰਹੇ ਆ, ਇਹ ਚੌਂਕ ਦੇ ਵਿੱਚ, ਭਾਦਲਾ ਚੌਂਕ 'ਚ। ਉਹਨਾਂ ਨੇ ਗੋਬਿੰਦਗੜ੍ਹ ਅੰਬੇ ਮਾਜਰਾ ਚੌਂਕ ਦੇ ਵਿੱਚ ਇਹ ਕੀਤਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਇਹਦੇ ਵਿੱਚ ਆਮ ਲੇਬਰ ਹੈ ਜਿਹੜੀ, 15 ਰੁਪਏ ਦੇ ਵਿੱਚ ਉਹਨੂੰ ਖਾਣਾ ਮਿਲੂ, ਭਰ ਪੇਟ ਖਾਣਾ ਮਿਲੂਗਾ, ਤਾਂ ਇਹ ਤੋਂ ਸਸਤਾ ਕਿਤੇ ਮਿਲ ਨਹੀਂ ਸਕਦਾ। ਤੇ ਅਸੀਂ ਇਹਨਾਂ ਦੀ ਟੀਮ ਨੂੰ ਵਧਾਈ ਦਿੰਦੇ ਹਾਂ ਤੇ ਪ੍ਰਭੂ ਇਹਨਾਂ ਤੇ ਕਿਰਪਾ ਬਣਾ ਕੇ ਰੱਖੇ, ਇਹ ਹੋਰ ਇਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ।
ਹਾਂ, ਸੋ ਬਾਕੀ ਜਿਹੜੀਆਂ ਸੰਸਥਾਵਾਂ ਐਸੇ ਕੰਮ ਕਰਦੀਆਂ ਨੇ, ਵਧਾਈ ਦੇ ਪਾਤਰ ਨੇ, ਕਿਉਂਕਿ ਖੰਨਾ ਦੇ ਵਿੱਚ ਪਿਛਲੇ 5 ਸਾਲ ਤੋਂ ਮਾਂ ਅੰਨਪੂਰਨਾ ਰਸੋਈ ਚੱਲ ਰਹੀ ਹੈ। ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਦੀ ਹੀ ਬ੍ਰਾਂਚ ਹੈ ਮਾਂ ਅੰਨਪੂਰਨਾ ਰਸੋਈ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਲਗਭਗ 15 ਰੁਪਏ ਦੇ ਵਿੱਚ ਜਿਹੜੀ ਹੈ ਤਿੰਨ ਚਪਾਤੀਆਂ, ਚਾਵਲ ਤੇ ਸਬਜ਼ੀ। ਰੋਜ਼ਾਨਾ ਸਬਜ਼ੀ ਚੇਂਜ ਹੁੰਦੀ ਹੈ ਔਰ ਵੀਰਵਾਰ ਨੂੰ ਜਿਹੜਾ ਹੈ ਇੱਥੇ ਕੜ੍ਹੀ ਤੇ ਜਿਹੜਾ ਹੈ ਚਾਵਲ ਦਾ ਲੰਗਰ ਲਗਾਉਂਦਾ ਹੈ। 15 ਰੁਪਏ ਦੇ ਵਿੱਚ ਤੁਸੀਂ ਭਰਪੂਰ ਜਿਹੜਾ ਹੈ ਪੇਟ ਖਾਣਾ ਖਾ ਸਕਦੇ ਹੋ।
ਅੱਜ ਫ੍ਰੀ ਹੈ, ਲੈ ਜਾਓ।